ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਬਾਈ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਬਲੇਰ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਗੁਰਸਾਹਿਬ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਹਾਂ ਅੱਜ ਵੀਡੀਓ ਬਣਾਉਣ। ਇੱਕ ਤਾਜੀ ਸੂਈ ਗਾਂ, ਇੱਕ ਇਹ ਜਿਹੜੀ ਵਿਚਕਾਰ ਮੱਝ ਹੈ ਗੱਭਣ ਤੇ ਜਿਹੜੀ ਸਾਈਡ ਤੇ ਮੱਝ, ਇਹ ਵੀ ਦੋਸਤੋ ਬਿਲਕੁਲ ਤਾਜੀ ਸੂਈ ਹੈ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਤਿੰਨਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪੁੱਛਦੇ ਆ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਬੇਨਤੀ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ, ਠੀਕ ਠਾਕ?
ਠੀਕ ਠਾਕ ਜੀ, ਵਧੀਆ ਜੀ।
ਐਡਰੈਸ ਬੋਲ ਦਿਓ ਜੀ ਆਪਣਾ ਵੀਰੇ।
ਐਡਰੈਸ ਆਪਣਾ ਪਿੰਡ ਬਰੇਲ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂਜੀ, ਠੀਕ ਹੈ ਜੀ। ਉਹ
ਹਾਂਜੀ, ਤੇ ਫੋਨ ਨੰਬਰ ਹੈਗਾ ਪੰਜ ਸੱਤ ਦੋ ਨੌਂ ਨੌਂ ਪੰਜ ਚਾਰ ਚਾਰ ਅਠਾਈ।
ਠੀਕ ਹੈ ਜੀ। ਤੇ ਨਾਮ ਗੁਰਸਾਹਿਬ ਸਿੰਘ, ਤੇ ਇਹਨਾਂ ਨਾਲ ਜੀ ਹੈ ਨਾ ਇੱਕ, ਹਾਂਜੀ, ਦੋ ਮੱਝਾਂ ਹੈ ਨਾ ਜੀ, ਇੱਕ ਮੱਝ ਗੱਭਣ ਤੇ ਦੋ ਇੱਕ ਸੂਈ ਹੈ ਨਾ।
ਨਾਂ ਗੁਰਸਾਹਿਬ ਸਿੰਘ ਜੀ। ਤਿੰਨ ਨਾਗ ਆ, ਇੱਕ ਗਾਂ ਵਾ ਤੇ ਦੋ ਮੱਝਾਂ। ਹਾਂਜੀ, ਇੱਕ ਸਹੀ ਆ।
ਠੀਕ ਹੈ, ਸ਼ੁਰੂ ਕਰ ਲਈਏ ਆਪਾਂ ਗਾਂ ਤੋਂ ਪਹਿਲਾਂ।
ਹਾਂਜੀ,
ਦੱਸੋ ਇਹਦੇ ਬਾਰੇ ਜੀ, ਇਹ ਸੂਆ ਕਿੰਨਾ ਸੂਈ?
ਇਹ ਸੂਆ ਵੀਰ ਜੀ ਜਿੱਥੋਂ ਲਈ ਉਹਦੇ ਘਰੋਂ ਆ ਦੂਜਾ ਜਾਂਦਾ ਆਪਾਂ ਹੁਣ ਗਾੜੀ ਕੋਈ ਦੂਜਾ ਗਿਣ ਲੇ, ਤੀਜਾ ਗਿਣ ਲੇ, ਹਨੀ ਗਾੜੀ ਆ ਸਾਹਮਣੇ ਆਪਦੀ ਵੇਖ ਕੇ ਤਸੱਲੀ ਕਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਅੱਜ ਵੀਰ ਜੀ ਇਹਨੂੰ ਅੱਠਵਾਂ ਦਿਨ ਹੋ ਗਿਆ।
ਬੱਚਾ ਦੇ ਮਗਰ ਵੱਛੀ?
ਵੱਛੀ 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 ਜਰਸੀ ਵੱਛੀ।
ਠੀਕ ਹੈ, ਵੱਛੀ ਜਰਸੀ ਆਉਂਦੀ ਹੈ ਨਾ। ਠੀਕ ਹੈ ਜੀ।
ਹਾਂਜੀ, ਦੁੱਧ ਵੀਰ ਜੀ ਹੁਣ ਜਿਹੜਾ ਗਰਮ ਦੁੱਧ ਉਹ ਤੇ ਭਾਵੇਂ ਅਠਾਰਾਂ ਉੱਨੀ ਕਿਲੋ ਹੋਵੇ, ਠੰਡਾ ਦੁੱਧ ਸੋਲਾਂ ਕਿਲੋ ਹੋਵੇ ਥੱਲੇ ਚੋਆ ਹੁੰਦਾ ਹੀ।
ਤੇ ਹੁਣ ਜੀ ਦੁੱਧ ਥੱਲੇ ਜੀ ਸੋਲਾਂ ਕਿਲੋ ਜਿਹੜਾ ਹੁਣ ਚਵਾਉਣ ਡਈ ਹੈ ਨਾ।
ਹਾਂ, ਗਰਮ ਤੇ ਭਾਵੇਂ ਅਠਾਰਾਂ ਉੱਨੀ ਕਿਲੋ ਵਿਖਾਲਾ ਕਰਦੇ।
ਠੀਕ ਹੈ ਜੀ। ਆ ਵਿਖਾਵਾ ਨਾ, ਆਰਡਰ ਕੁਆਲਿਟੀ ਤੇ ਬਹੁਤ ਵਧੀਆ।
ਹਾਂ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ, ਇਹ ਨਹੀਂ ਕੋਈ ਗੱਲ।
ਆ ਲਓ ਜੀ, ਕਰਿਓ ਚੈੱਕ। ਲਓ ਜੀ, ਵੇਖੋ ਜੀ ਦੋਸਤੋ, ਥਣ ਜਿਹੜਾ ਲੱਗਾ ਨਾ ਵੇਖੋ, ਗੋਲੀ ਲੱਗੇ ਜੇ ਐਨ ਵੇਖੋ।
ਇਹ ਥਣ ਬਹੁਤ ਵਧੀਆ ਲੱਗਾ, ਥਣ ਬਹੁਤ ਵਧੀਆ ਲੱਗਾ, ਫੇਰ ਚੋਣ ਵਾਲੀ ਆ,
ਲਓ ਜੀ, ਕਰਿਓ ਚੈੱਕ, ਵੇਖੋ ਜੀ। ਆ ਲਓ ਜੀ, ਕਰੋ ਜੀ ਚੈੱਕ।
ਐ ਠੰਡੀ ਆ।
ਹਾਂ ਠੀਕ ਹੈ ਜੀ। ਲਓ ਜੀ, ਤੋੜ ਕੇ ਦਿਖਾਈਏ ਬਾਈ ਜੀ। ਇਹ ਸਾਹੀਵਾਲ ਨਾਲ ਕ੍ਰੋਸ ਹੋਊਗਾ ਹੈ ਨਾ, ਸਾਹੀਵਾਲ ਤੇ ਐਚ ਐਫ ਨਾਲ ਕ੍ਰੋਸ ਹੈ ਨਾ।
ਇਹ ਕ੍ਰੋਸ ਆ ਸਾਹੀਵਾਲ। ਹਾਂਜੀ ਹਾਂਜੀ,
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ ਜਰੂਰ। ਸੋਹਣਾ ਕੱਦ ਕਾਠ ਹੈ ਗਾਂ ਦਾ, ਥਣਾਂ ਦੀ ਕੁਆਲਿਟੀ ਬਹੁਤ ਵਧੀਆ ਤੇ ਦੋਸਤੋ ਪੂਰੇ ਨਿੱਗਰ ਮਤਲਬ ਸਰੀਰ ਦੀ ਆ। ਆ ਲਓ ਜੀ, ਕਰੋ ਚੈੱਕ ਜੀ। ਅਠਾਰਾਂ ਕਿਲੋ ਦੁੱਧ ਦਾ ਵਿਖਾਵਾ ਕਰਦੀ ਆ, ਵਿਖਾਵਾ ਤੇ ਵੈਸੇ ਚਲੋ ਆਰਡਰ ਕੁਆਲਿਟੀ ਦੇ ਹਿਸਾਬ ਨਾਲ ਬਹੁਤ ਵਧੀਆ ਵਾ। ਸੋਲਾਂ ਕਿਲੋ ਦੁੱਧ ਦੀ ਬਾਈ ਕਹਿੰਦਾ ਗਰੰਟੀ ਆ ਜਿਹੜਾ ਚੋਣ ਡਈ ਹੁਣ ਚੋਣ ਡਈ। ਲਓ ਜੀ, ਠੰਡਾ ਕਰਕੇ।
ਸੋਲਾਂ ਕਿਲੋ ਦੇ ਭਾਵੇਂ ਕੋਈ ਧਾਰੋ ਨਾ ਮਾਰੇ।
ਅੱਛਾ ਜੀ, ਗਰੰਟੀ ਦੀ ਹੈ ਜੀ, ਹੈ ਨਾ।
ਹਾਂਜੀ ਹਾਂਜੀ, ਚੋਣ ਇੱਕ ਨੰਬਰ ਹੋਊਗੀ।
ਠੀਕ ਹੈ ਜੀ। ਲਓ ਜੀ, ਕਰਿਓ ਚੈੱਕ। ਸੋਲਾਂ ਲੀਟਰ ਦੁੱਧ ਦੀ ਬਾਈ ਕਹਿੰਦਾ ਫੁੱਲ ਗਰੰਟੀ ਆ। ਆ ਲਓ ਜੀ, ਜਿਹੜੇ ਵੀਰ ਨੇ ਵੀਡੀਓ ਕਾਲ ਤੇ ਮੰਗਾਉਣੀ ਹੈ ਬੇਸ਼ੱਕ ਗਰੰਟੀ ਤੇ ਮੰਗਾ ਸਕਦਾ।
ਬੱਚਾ ਵੀ ਇਹਦੇ ਮਗਰ ਵੱਛੀ ਜਰਸੀ ਦੀ।
ਵੱਛੀ ਵੱਛੀ।
ਸੂਆ ਕੋਈ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਤੇ ਡਿਪੈਂਡ ਕਰਦੀ ਆ। ਲਾ ਕਰਿਓ ਚੈੱਕ, ਵੱਛੀ ਬਹੁਤ ਸੋਹਣੀ। ਹਲੋ ਜੀ। ਅੱਛਾ ਬਾਈ, ਧਾਰਾਂ ਧੂਰਾਂ ਚਾਰੇ ਥਾਂ ਜਾਂ ਬਰਾਬਰ?
ਐ ਬਰੋਬਰ ਵੀਰ ਜੀ, ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ।
ਠੀਕ ਹੈ, ਠੀਕ ਹੈ। ਲਓ ਜੀ, ਕਰਿਓ ਚੈੱਕ ਜੀ।
ਆਖੋ
ਆ ਲਓ ਜੀ, ਦੇਖੋ ਜੀ ਮਿਲਕ ਵੈਨ ਦੋਸਤੋ।
ਬਾਕੀ ਥਣ ਬਹੁਤ ਵਧੀਆ ਲੱਗਾ,
ਹਾਂ, ਮਿਲਕ ਵੈਨ ਬਹੁਤ ਵਧੀਆ। ਆ ਲਓ ਜੀ, ਦੇਖੋ ਜੀ, ਇਹਦੀ ਨਾ ਮਿਲਕ ਵੈਨ ਬਹੁਤ ਮੋਟੀ ਆ, ਕਰਿਓ ਚੈੱਕ ਇੱਕ ਵਾਰੀ ਜ਼ਰੂਰ।
ਥਣ ਵੇਖੋ ਕਿੱਡਾ ਵਧੀਆ।
ਆ ਲਓ ਜੀ, ਬਹੁਤ ਵਧੀਆ ਥਣ, ਹੱਥੀਂ ਚਵਾਈ ਮੁੱਠੀ ਵਾਲੀ, ਜੇ ਕਿਸੇ ਵੀਰ ਨੇ ਮਸ਼ੀਨ ਤੇ ਚਵਾਈ ਕਰੇ ਤਾਂ ਵੀ ਬਹੁਤ ਵਧੀਆ ਜੀ। ਕਿੰਨਾ ਮੁੱਲ ਕਰਨਾ ਬਾਈ ਸਾਹਿਬ?
ਮੁੱਲ ਤੇ ਵੀਰ ਜੀ ਉਤਰਾ ਸੱਤਰ ਹੀ ਕਰਦੇ ਆ ਤੇ ਸੌ ਕਿਲੋਮੀਟਰ ਤੇ ਪੈਂਹਠ ਪੈਂਹਠ ਦੀ ਦੇ ਦਾਂਗੇ, ਪੈਂਹਠ ਹਜ਼ਾਰ ਦੇ।
ਹਾਂਜੀ, ਸੌ ਕਿਲੋਮੀਟਰ ਤੱਕ ਪੈਂਹਠ ਹਜ਼ਾਰ ਦੀ ਪਹੁੰਚ ਹੈ ਨਾ ਜੀ।
ਹਾਂਜੀ, ਜੇ ਕੋਈ ਸਾਨ ਦਾ ਆਪਦਾ ਲੈ ਕੇ ਆਜੂ ਤੇ ਬਾਹਠ ਹਜ਼ਾਰ ਦੀ।
ਠੀਕ ਹੈ ਜੀ। ਹਾਂ, ਫਿਰ ਬਾਹਠ ਹਜ਼ਾਰ ਦੀ। ਠੀਕ ਹੈ, ਲਓ ਜੀ, ਆਫਰ ਲਾਤੀ ਜੀ ਬਾਈ ਨੇ ਵੀ ਸੌ ਕਿਲੋਮੀਟਰ ਤੱਕ ਦੀ ਪਹੁੰਚ ਪੈਂਹਠ ਹਜ਼ਾਰ ਰੁਪਏ ਦੇ ਵਿੱਚ ਹੋਊਗੀ। ਤੇ ਜੇ ਕੋਈ ਵੀਰ ਗੱਡੀ ਆਪਣੀ ਲਈ ਕਹਿੰਦਾ, ਫਿਰ ਬਾਹਠ ਹਜ਼ਾਰ ਰੁਪਏ ਤੁਹਾਨੂੰ ਇਹ ਗਾਂ ਮਿਲ ਜਣੀ, ਨਾਲ ਇੱਕ ਵੱਛੀ ਤੇ ਨਾਲ ਦੁੱਧ ਜਿਹੜਾ ਸੋਲਾਂ ਸਤਾਰਾਂ ਕਿਲੋ ਤਿਆਰ ਹੈ ਜੀ। ਆਓ ਇਹਨੂੰ ਬਾਰੇ ਇੱਕ ਗੱਭਣ ਮੱਝ ਬਾਰੇ ਦੱਸੀਏ ਜੀ।
ਇਹ ਗੱਭਣ ਝੋਟੀ ਵੀਰ ਜੀ, ਦੂਜਾ ਸੂਆ ਸੂਣਾ ਨੇ।
ਅੱਛਾ ਜੀ, ਕੱਦ ਕਾਠ
ਹਾਂਜੀ, ਤੇ ਬਾਕੀ ਪਹਿਲੇ ਸੂਏ ਵੀਰ ਜੀ ਜਿੱਥੋਂ ਆਪਾਂ ਲਈ ਹੈ ਨਾ, ਤੇਰਾਂ ਕਿਲੋ ਦੁੱਧ ਉਹਦੇ ਚ ਹੋਇਆ, ਤੇਰਾਂ ਕਿਲੋ।
ਹੂੰ ਤੇਰਾਂ ਕਿਲੋ ਦੁੱਧ ਚੁਆਇਆ ਪਹਿਲੇ ਸੂਏ ਹੈ ਨਾ ਜੀ।
ਹਾਂਜੀ, ਤੇ ਫਿਰ ਬਾਕੀ ਇਹ ਵੀ ਇੱਕ ਗੱਲ ਦੱਸੀ, ਜਿਹੜੀ ਚੀਜ਼ ਦੱਸ ਕੇ ਨਹੀਂ ਦੱਸ ਕੇ ਦੇਣੀ, ਅਗਲੇ ਥਾਂ ਦੀ ਤੇਲ ਨਿਕਲੀ ਤੇਲ ਜੋ ਜਮਾਂਦਰੂ ਚੱਲਿਆ ਨਹੀਂ ਪਹਿਲੇ ਸੂਏ, ਤੇ ਤਿੰਨਾਂ ਥਣਾਂ ਜੋ ਤੇਰਾਂ ਕਿਲੋ ਦੁੱਧ ਬਣਾਉਂਦੀ ਰਹੀ ਹੈ।
ਅਗਲੇ ਜਮਾਂਦਰੂ ਦੇ ਲਿਆ ਹੈ ਨਾ। ਠੀਕ ਹੈ ਜੀ, ਤੇਰਾਂ ਕਿਲੋ ਦੁੱਧ ਤਿੰਨਾਂ ਥਣਾਂ ਚੋਂ ਬਣਾਇਆ ਹੈ ਨਾ ਜੀ।
ਹਾਂ ਹਾਂ,
ਤੇ ਜਿਹੜਾ ਤੇਲੇ ਥਣ ਜਿਹੜਾ ਬੰਦ ਥਣ, ਉਹ ਬਹਿਣੀ ਵਾਲੇ ਪਾਸੇ ਦਾ ਮੂਹਰਲਾ ਥਣ।
ਬਹਿਣੀ ਵਾਲ ਦਾ, ਬਹਿਣੀ ਵਾਲ ਦਾ ਅਗਲਾ ਥਣ।
ਠੀਕ ਹੈ ਜੀ। ਅੱਛਾ ਜੀ, ਬਹਿਣੀ ਵਾਲੇ ਪਾਸੇ ਦਾ ਜਿਹੜਾ ਮੂਹਰਲਾ ਥਣ ਹੈ ਦੋਸਤੋ, ਉਹ ਤਿੱਲਿਆ ਬਾਈ ਕਹਿੰਦਾ ਦਾ ਜਮਾਂਦਰੂ ਨਹੀਂ ਚੱਲਿਆ ਹੈ ਨਾ ਜੀ।
ਹਾਂਜੀ ਹਾਂਜੀ, ਉਹ ਚੱਲਿਆ ਨਹੀਂ, ਜਮਾਂਦਰੂ ਨਹੀਂ ਚੱਲਿਆ।
ਠੀਕ ਹੈ ਜੀ, ਮਾੜੀ ਜਿਹੀ ਸਾਈਡ ਕਰਕੇ ਦਿਖਾ ਦੀ ਤੁਹਾਨੂੰ ਥਾਣੇ ਖਾਣ ਲੱਗ ਹਾਲ ਜੀ, ਵੇਖਿਓ ਜੀ। ਲਓ ਜੀ, ਮੂਹਰਲਾ ਥਣ ਇਹਦਾ।
ਹਾਂ, ਅਗਲਾ ਓਏ ਨਿੱਕਾ ਥਣ, ਉਹ ਚੱਲਿਆ ਨਹੀਂ ਗਾ, ਜਮਾਂਦਰੂ ਨਹੀਂ ਚੱਲਿਆ ਉਹ।
ਹਾਂ, ਬਿਲਕੁਲ ਨਿੱਕਾ ਥਣ ਹੈ ਨਾ। ਹਾਂ, ਠੀਕ ਹੈ। ਬਾਕੀ ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਿਓ।
ਪੇਟ ਪੜੇ ਬਹੁਤ ਜਾਈ ਝੋਟੀ ਚ।
ਠੀਕ ਹੈ ਜੀ, ਤਿੰਨਾਂ ਥਣਾਂ ਦੇ ਵਿੱਚੋਂ ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਚੋਂ ਆਇਆ ਵਾ। ਤੇ ਕਿੰਨਾ ਟਾਈਮ ਪਿਆ ਸੂਣ ਚ ਦੇ ਸਭ?
ਵੱਧ ਤੋਂ ਵੱਧ ਦੋ ਤਿੰਨ ਤਿੰਨ ਲੈ ਜੂਗੀ ਵੱਧ ਤੋਂ ਵੱਧ।
ਦੋ ਤਿੰਨ ਦਿਨ ਖੜਦੀ ਹੈ ਨਾ ਜੀ।
ਹਾਂ ਹਾਂ ਹਾਂ,
ਠੀਕ ਹੈ ਜੀ, ਲਿਆਓ ਜੀ, ਤੋਰੋ ਅਕਰਾਂ ਨੂੰ। ਆਹ ਲਓ ਜੀ, ਕਰਿਓ ਚੈੱਕ।
ਬਾਕੀ ਮੈਂ ਦਾ ਵਜਨ ਲੋਡ ਬਹੁਤ ਜ਼ਿਆਦਾ ਚੰਗਾ ਤੇ ਹੈਗੀ ਬਰੀਕੀ ਜਾਂ ਬਹੁਤ ਪਲੀ ਸਾਂਭੀ ਬਹੁਤ ਜ਼ਿਆਦੀ ਆ,
ਹਾਂ, ਆਹ ਲਓ ਜੀ, ਬਿਲਕੁਲ ਰਿੰਗ ਸਿੰਗ ਨਿੱਕਾ ਨਿੱਕਾ। ਤੇ ਇਹ ਥੋੜੀ ਜਿਹੀ ਮਧਰੀ ਡੋਲੀ ਚ ਆਉਂਦੀ ਹੈ ਨਾ, ਮਧਰੀ ਗੋਡੀ ਚ ਆਉਂਦੀ ਹੈ ਨਾ।
ਮਧਰੀ ਡੋਲੀ ਆ। ਬਾਕੀ ਵਜਨ ਵੱਡੀਆਂ ਮਈਆਂ ਜਿੰਨਾ।
ਹਾਂ, ਲਓ ਜੀ, ਵਜਨ ਵਜੂਦ ਵਾਲੇ ਪਾਸੇ ਪੂਰੀ ਨੱਗਰ ਆ, ਚੈੱਕ ਜ਼ਰੂਰ ਕਰਿਓ। ਆ ਨਾ ਬਾਈ ਨੇ ਬਾਹਰ ਰੋੜੀ ਪਾਈ ਆ ਤੇ ਉਹ ਫਰਸ਼ ਪਾਉਂਦਾ ਕਰਕੇ ਉਹ ਤੇ ਥੋੜਾ ਜਿਹਾ ਪਸ਼ੂ ਨੂੰ ਤੁਰਨ ਦੀ ਦਿੱਕਤ ਹੋ ਜਾਂਦੀ ਆ। ਵੇਖੋ ਜੀ, ਲਓ ਜੀ, ਬਹੁਤ ਸੋਹਣੀ ਮੱਝ, ਵੱਡਾ ਕੱਦ ਕਾਠ, ਫੁੱਲ ਹੈਵੀ ਬੋਡੀ weight।
ਬਾਕੀ ਆਹ ਵੇਖੋ, ਆਹ ਥਣ ਅਗਲਾ ਜਿਹੜਾ ਇਹ ਆਹ ਲੰਮਾ ਵਾ, ਜਿਹੜਾ ਦੂਜਾ ਉਹ ਨਿੱਕਾ ਜਿਹਾ ਜਮਾਂਦਰੂ ਚੱਲਿਆ ਨਹੀਂ, ਨਿੱਕਾ ਰਿਹਾ।
ਹਾਂਜੀ, ਅੱਛਾ, ਜਮਾਂਦਰੂ ਤੋਂ ਬੰਦ ਹੈ ਨਾ ਜੀ।
ਹਾਂਜੀ ਹਾਂਜੀ,
ਹਾਂ, ਠੀਕ ਹੈ ਜੀ। ਲਓ ਜੀ, ਜਮਾਂਦਰੂ ਦੋਸਤੋ ਕਿਸੇ ਕਾਰਨ ਵਜ੍ਹਾ ਕਰਕੇ ਬੰਦ ਹੋ ਗਿਆ। ਚਲੋ ਥਣ, ਚਲੋ ਉਹ ਮਾਲਕ ਜਾਂਦਾ। ਵੇਖੋ ਨਿੱਕਾ ਥਣ ਬਿਲਕੁਲ।
ਹਾਂ, ਪਹਿਲੇ ਸੂਏ ਨਹੀਂ ਚੱਲਿਆ ਉਹਦੇ।
ਠੀਕ ਹੈ ਜੀ, ਤਿੱਲਰ ਹੈ ਜੀ, ਤਿੱਲਰ ਦਾ ਹੀ ਮੁੱਲ ਹੋਣਾ ਜੀ।
ਹਾਂਜੀ, ਅਗਲੇ ਥਣ ਦੀ ਤੇ ਲਿਆ।
ਹੂੰ, ਅਗਲੇ ਥਣ ਦੀ ਬਹਿਣੀ ਵਾਲੇ ਪਾਸੇ ਦੀ ਤਿੱਲ ਕਰਿਓ ਚੈੱਕ। ਬਾਕੀ ਵਜਨ ਵਜੂਦ ਜਿਹੜਾ ਪੂਰਾ ਫੁੱਲ ਆ।
ਦੁੱਧ ਕਰਮ ਵਾਲੀ ਚਲੋ ਤੇਰਾਂ ਕਿਲੋ ਪਹਿਲੇ ਸੂਏ ਬਾਈ ਕਹਿੰਦਾ ਚਵਾਇਆ, ਚਲੋ ਜ਼ਿਆਦਾ ਨਹੀਂ ਤੇ ਤੇਰਾਂ ਚੌਦਾਂ ਕਿਲੋ ਹੈ ਕੀ ਉਮੀਦ ਹੈਗੀ। ਬਾਕੀ ਦੁੱਧ ਸੇਵਾ ਤੇ ਹੀ ਹੈ ਜੀ, ਨਾ ਜੀ?
ਉਹ ਗਾੜੀ ਸੇਵਾ ਦਾ ਕੋਈ ਪਾਊ ਦੇ ਚੋਲੂਗਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਬਿਲਕੁਲ ਪਤਲੀ ਚਮੜੀ ਦੀ ਨਾ।
ਪਤਲੀ ਚਮੜੀ ਦੀ ਵੇਖੋ।
ਹਾਂ, ਲਓ ਜੀ, ਇਹ ਕਾਗਜ਼ ਵਰਗੀ ਪਤਲੀ ਚਮੜੀ ਹੈ।
ਬਾਕੀ ਥਣ ਭਾਂਡੇ ਬਹੁਤ ਖੁੱਲੀ ਆ, ਅਜੇ ਇਹਨੇ ਬਣਨਾ ਮੈਂ ਨੇ ਕੱਢ ਜੇ ਤੇ ਭਾਵੇਂ ਹਫਤਾ ਹੀ ਕੱਢ ਜੇ ਤੇ ਭਾਵੇਂ ਸੂਬੇ ਭਾਵੇਂ ਦੋ ਢਾਈ ਡੰਗ ਤੇ ਸੂਬੇ।
ਹਾਂਜੀ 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 ਹਾਂਜੀ। ਆਓ ਜੀ, ਇੱਕ ਥਾਂ ਟਿਕਾ ਰਹੇ ਬਹੁਤ ਫਿਰ। ਹਾਂ, ਜੇ ਜਾਣ ਆਉਣ ਦੇ ਵਿੱਚ ਗੱਡੀਆਂ 'ਚ ਫਿਰ ਫਰਕ ਹੈ।
ਹਾਂਜੀ ਹਾਂ ਹਾਂ ਗੱਡੀ ਗੁੱਡੀ ਦਾ ਹੋ ਜਾਂਦਾ ਫਿਰ ਫਰਕ ਪਾਈਦਾ।
ਹਾਂਜੀ ਹਾਂਜੀ। ਇਹ ਕੀ ਮੁੱਲ ਕਰਨਾ ਇਹਦਾ?
ਮੁੱਲ ਦੇ ਵੀਰ ਜੀ ਜੇ ਤਾਂ ਹੁੰਦਾ ਮੈਂ ਤਾਂ ਸਾਰਾ ਦੂਜਾ ਵੀ ਚੱਲਦਾ ਤੇ ਫਿਰ ਤੇ ਮੈਂ ਇੱਕ ਚਾਲੀ ਦੀ, ਜਿੱਡਾ ਮੈਂ ਦਾ ਕੱਦ ਕਾਰ ਆ, ਬਾਕੀ ਸਫਾਈ ਬੜੀ ਮੈਂ ਦੀ।
ਹੂੰ। ਹਾਂਜੀ। ਕੱਦ ਕਾਠ। ਹਾਂਜੀ। ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਅੱਜ ਇਹਦਾ ਮੁੱਲ ਨੱਬੇ ਕਰਦੇ ਆ।
ਨੱਬੇ ਹਜ਼ਾਰ ਸਿਰਫ, ਯਾਨੀ ਕਿ ਉਹਦਾ ਪੰਜਾਹ ਹਜ਼ਾਰ ਡਾਤਾ।
ਹਾਂ, ਉਹ ਪੰਜਾਹ ਹਜ਼ਾਰ ਦਾ ਤੇ ਇਹ ਸੌ ਕਿਲੋਮੀਟਰ ਤੇ ਪਚਾਸੀ ਹਜ਼ਾਰ ਦੀ ਮੈਂ ਦਵਾਂ।
ਠੀਕ ਹੈ ਜੀ, ਇੱਕ ਥਾਂ ਦਾ ਹੀ ਮੁੱਲ ਡਾਤਾ ਕਿ ਸੌ ਕਿਲੋਮੀਟਰ ਤੱਕ ਪਹੁੰਚ ਪਚਾਸੀ ਹਜ਼ਾਰ ਰੁਪਏ ਦੇ ਵਿੱਚ, ਹੈ ਨਾ ਜੀ?
ਹਾਂ, ਪਚਾਸੀ ਹਜ਼ਾਰ ਦੀ। ਹਾਂਜੀ,
ਜੇ ਕੋਈ ਵੀਰ ਗੱਡੀ ਆਪਣੀ ਲੈ ਫਿਰ ਬਿਆਸੀ ਹਜ਼ਾਰ, ਤਿੰਨ ਹਜ਼ਾਰ ਰੁਪਇਆ ਡਾਊਨ, ਹੈ ਨਾ ਜੀ?
ਬਿਆਸੀ ਜੀ। ਹਾਂ, ਤਿੰਨ ਆਪਾਂ ਦੇ ਲੈਣਾ ਉੜਦੀਆਂ ਵਾਲਾ ਮੁੱਲ ਕੀਤਾ।
ਠੀਕ ਹੈ ਜੀ, ਲਓ ਜੀ।
ਬਾਕੀ ਹੁਣ ਇਹੋ ਜੀ ਮੈਂ ਪਲੀ ਪੁਲੀ ਆ ਤੇ ਜੇ ਕਿਤੇ ਮੈਂ ਦਾ ਥਾਣ ਹੁੰਦਾ ਤੇ ਫਿਰ ਮੈਂ ਮੈਨੂੰ ਵੀ ਕਿਤੇ ਦੇਣੀ ਤੇ ਮੰਮੀ।
ਹਾਂ ਹਾਂ, ਨਹੀਂ ਇਹ ਤੇ ਗੱਲ ਫਿਰ ਹੈਗੀ ਹੈ ਨਾ।
ਹਾਂਜੀ, ਬਾਕੀ ਸਿੰਘ ਵੇਖੋ ਕਿੱਡਾ ਬਰੀਕ ਲੱਗਾ ਤੇ ਨਵੀਂ ਝੋਟੀ ਆ।
ਚਲੋ ਸਰ, ਜੋ ਚੀਜ਼, ਹਾਂ ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਵਜਨ ਜੀ ਮੈਂ ਸੱਠ ਹਜ਼ਾਰ ਦੀ ਆ।
ਬਾਕੀ ਚਲੋ ਜੀ, ਜੋ ਮਾਲਕ ਨੇ ਕੀਤਾ ਵਧੀਆ ਕੀਤਾ, ਹੈ ਨਾ? ਠੀਕ ਹੈ ਜੀ। ਆਓ ਜੀ, ਜਦੋਂ ਕਿ ਗੱਭਣੋਂ ਆ ਸੂਈ ਮੱਝ ਦੇ ਪਰ ਦਸੀਏ।
ਇਹ ਵੀ ਜੀ ਕੱਲ ਸੂਈ ਮੈਂ, ਇਹਦੇ ਮਗਰ ਕੱਟੀ ਆ।
ਹਾਂਜੀ, ਇਹਦੇ ਮਗਰ ਬੱਚਾ ਜੀ? ਆਹ ਲਓ ਜੀ, ਕੱਟੀ ਇਹਦੇ ਮਗਰ ਵੀ ਹੈ ਨਾ।
ਹਾਂ, ਕੱਟੀ ਮਗਰ ਆ ਤੇ ਉਹ ਗਿੱਲੇ ਨਾੜੂ ਤੇ ਜੋ ਗਿੱਲਾ ਨਾੜੂ ਆਵੇ।
ਗਾਂ ਦੇ ਮਗਰ ਵੱਛੀ ਤੇ ਮੱਝ ਦੇ ਮਗਰ ਕੱਟੀ ਆ। ਕਰਿਓ ਚੈੱਕ ਜੀ। ਆਹ ਲਓ, ਨਾੜੂ ਬਿਲਕੁਲ ਗਿੱਲਾ ਹੈ। ਹੂੰ। ਹਾਂਜੀ, ਕੱਟੀ ਬਹੁਤ ਸੋਹਣੀ ਹੈ ਜੀ, ਬਿਲਕੁਲ ਜੈਡ ਬਲੈਕ ਹੀ ਹੈ ਸਾਰੀ, ਥੋੜੇ ਜਿਹੇ ਪੂਛ ਤੇ ਵਾਲ ਵਾਈਟ।
ਹਾਂਜੀ,
ਅੱਛਾ ਬਾਈ ਜੀ, ਕਿੰਨਾ ਬੋਲਾ ਚੋਣ ਦੇ?
ਇਹ ਬੋਲਾ ਦਾ ਉਹਦਾ ਸੱਤ ਕਿਲੋ ਹੋਊਗਾ। ਅੱਜ ਹੀ ਵੀਰ ਜੀ ਸਵੇਰੇ ਸਾਫ਼ ਕੀਤੀ ਮੈਂ।
ਅੱਛਾ, ਜਿਹੜੀ ਸਟਾਰਟਿੰਗ ਹੈ ਸੱਤ ਕਿਲੋ ਹੈ ਨਾ ਜੀ?
ਹਾਂ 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 ਸੱਤ ਕਿਲੋ ਸਟਾਰਟਿੰਗ।
ਠੀਕ ਹੈ। ਸੂਆ ਦੂਜਾ ਸੂਈ,
ਦੂਜਾ ਦੂਜਾ ਨਹੀਂ, ਤੁਸੀਂ ਤੀਜਾ ਜਣੇ ਕੋਈ ਆਪਦਾ ਆਪਦਾ ਵੀ ਆਪਦੇ ਵੇਖ ਪਰਖ ਕਰੇ।
ਆਪਦੀ ਨਿਰਖ ਪਰਖ ਕਰ ਲਓ, ਹੈ ਨਾ ਜੀ?
ਹਾਂ ਹਾਂ ਹਾਂਜੀ ਹਾਂਜੀ।
ਲਿਆਓ ਜੀ, ਤੋਰੀ ਇਹਨੂੰ ਕੱਢ ਕੇ ਦਿਖਾਈਏ ਬਾਹਰ ਇੱਕ। ਸੱਤ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੈ ਕਰਮਾਲੀ ਨੇ, ਬੱਚਾ ਇਹਨੇ ਕੱਟੀ ਦਿੱਤੀ ਆ, ਸੂਆ ਤੁਹਾਡੇ ਸਾਹਮਣੇ ਹੀ ਆ। ਕੱਲ ਦੀ ਸੂਈ ਹੈ, ਬਾਈ ਕਹਿੰਦਾ ਵੀ ਬੋਲੇ ਜੋ ਸਾਫ ਸੁਥਰਾ ਕਰਤੀ।
ਅਜੇ ਮੈਂ ਨਾ ਥੱਪੀ ਜੀ ਪਈ ਆ, ਸੂ ਕੇ ਨਾ ਤੈ ਹੀ ਮਾਰ ਗਈ ਆ।
ਹਾਂਜੀ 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 ਹਾਂਜੀ। ਨਾਲੇ ਥੋੜਾ ਜਿਹਾ ਮੌਸਮ ਠੰਡ ਵਾਲਾ ਨਾ।
ਹਾਂਜੀ ਹਾਂਜੀ
ਆ ਕਰਿਓ ਚੈੱਕ ਜੀ ਜਰੂਰ ਇੱਕ ਵਾਰੀ।
ਹਾਂ
ਲਓ ਜੀ, ਕਿੰਨੀ ਕੁ ਉਮੀਦ ਹੈ ਬਾਈ ਰੱਖੀ ਜਾਂਦੀ ਹੈ ਫਿਰ ਵੀ? ਚਲੋ, ਕਿੰਨੀ ਕੁ ਉਮੀਦ ਦੁੱਧ ਦੀ ਕਰਦੇ ਹੋ ਤੂੰ?
ਹਾਂਜੀ। ਦੁੱਧ ਵੀ ਇਹਦੀ ਉਮੀਦ ਦਸ ਕਿਲੋ ਦੁੱਧ ਬਣਾ ਦੂਗੀ, ਜ਼ਿਆਦਾ ਨਹੀਂ ਕਹਿ ਦੇ, ਦਸ ਕਿਲੋ ਦੁੱਧ ਕਰ ਜੂਗੀ ਮੈਂ।
ਦਸ ਕਿਲੋ ਤੋਂ ਮਜ਼ੇ ਨਾਲ ਚਵਾ ਦੂਗੀ ਨਾ। ਹਾਂ, ਕਿਉਂਕਿ ਤਿੰਨ ਕਿਲੋ ਜੇ ਮਤਲਬ ਮੈਲਾ ਮੂਲਾ ਮਾਰ ਕੇ ਨਹੀਂ ਚੁੱਕ ਦਿੰਦਾ, ਹੈ ਨਾ?
ਹਾਂ ਹਾਂ ਹਾਂ, ਪੰਦਰਾਂ ਦਿਨ ਹੀ ਜਾ ਕੇ ਡੰਗਰ ਦੁੱਧ ਤੇ ਆਉਂਦਾ।
ਹਾਂਜੀ ਹਾਂਜੀ ਹਾਂਜੀ। ਸੱਤ ਕਿਲੋ ਤਿਆਰ ਆ ਦੋਸਤੋ ਮੌਕੇ ਦਾ।
ਬਾਕੀ ਸਾਫ ਸੁਥਰੀ ਆ ਮੈਂ
ਠੀਕ ਹੈ ਜੀ। ਲਓ ਜੀ, ਕਰਿਓ ਜਰੂਰ ਚੈੱਕ ਇੱਕ ਵਾਰੀ। ਬਿਲਕੁਲ ਤਾਜ਼ੀ ਸੂਈ ਕੱਲ ਦੀ, ਗਿੱਲਾ ਨਾੜੂ ਬੱਚੇ ਦਾ, ਕੱਟੀ ਮਗਰ। ਧਾਰਾਂ ਧੂਰਾਂ ਬਾਈ ਚਾਰੇ ਥਾਂ ਦੇ ਬਰਾਬਰ ਆਉਂਦੀਆਂ ਨੇ।
ਚੋਆ ਬਰੋਬਰ ਚੋਣ ਤੇ ਬਹੁਤੀ ਰੂਮਰ ਕੀ ਪੋਲੀ।
ਠੀਕ ਹੈ ਜੀ। ਚੈੱਕ ਦੋਸਤੋ ਕਰ ਲਿਓ ਜਰੂਰ ਇੱਕ ਵਾਰੀ। ਹਾਂ ਲਓ ਜੀ, ਅੱਜ ਬਾਈ ਨੇ ਵੱਡੀਆਂ ਆਫਰਾਂ ਲਾ ਦਿੱਤੀਆਂ, ਸੌ ਕਿਲੋਮੀਟਰ ਤੱਕ ਦੀ ਪਹੁੰਚ ਆ ਅੱਜ ਬਾਈ ਦੇ ਕੋਲ।
ਲਓ ਜੀ, ਕਰੋ ਜੀ ਚੈੱਕ ਜ਼ਰੂਰ। ਹਾਂਜੀ ਬਾਈ ਜੀ, ਇਹਦੀ ਵੀ ਕਿੰਨੇ ਚ ਪਹੁੰਚ ਕਰਨੀ ਹੈ?
ਇਹਦਾ ਵੀਰ ਜੀ ਮੁੱਲ ਆਪਾਂ ਉੜਦੀਆਂ ਵਾਲਾ ਕਰ ਦਿੰਦੇ ਆ।
ਹੂੰ।
ਮੁੱਲ ਦਾ ਕਰਦੇ ਆ ਅੱਸੀ
ਹਾਂਜੀ।
ਤੇ ਪਝੱਤਰ ਹਜ਼ਾਰ ਚ ਪਹੁੰਚ ਕਰਦਾ ਹਾਂ।
ਪਝੱਤਰ ਹਜ਼ਾਰ ਸੌ ਕਿਲੋਮੀਟਰ ਦੇ।
ਸੌ ਕਿਲੋਮੀਟਰ ਪਹੁੰਚ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਜੀ, ਮੁੱਲ ਡਿਮਾਂਡ ਅੱਸੀ ਹਜ਼ਾਰ ਰੁਪਈਆ, ਪਝੱਤਰ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਸੌ ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਫ੍ਰੀ।
ਹਾਂ,
ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਏ ਫਿਰ ਉਹ ਤਿੰਨ ਹਜ਼ਾਰ ਰੁਪਈਆ ਘੱਟ।
ਬਾਕੀ ਮੈਂ ਬਹੁਤ ਜ਼ਿਆਦਾ ਚੰਗੀ ਆ, ਮੈਂ ਸੂਪ ਚ ਆ ਕੇ ਨਾ ਥੋੜੀ ਜੀ ਬੁਝੀ ਜੀ ਪਈ ਅਜੇ।
ਹਾਂ ਹਾਂ, ਨਹੀਂ ਇੱਕ ਦੋ ਦਿਨ ਚਲੋ ਸੇਵਾ ਪੱਠੇ ਪੁੱਠੇ ਖਾ ਕੇ ਚੈੱਕ ਕਰਨੀ।
ਹਾਂਜੀ, ਬਾਕੀ ਦੁੱਧ ਤਾਂ ਦਸ ਕਿਲੋ ਆਰਾਮ ਨਾਲ ਦੇ ਦੇਣਾ, ਰੁੱਤ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਤਿੰਨ ਨਗ ਤੁਹਾਨੂੰ ਦਿਖਾਤੇ ਆ, ਦੋ ਨਗ ਸੂਏ ਸਵਾਏ ਤੇ ਇੱਕ ਗੱਭਣ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਤੁਹਾਡਾ ਫਰਜ਼ ਹੈ, ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਆਪਣੀ ਜ਼ਰੂਰ ਕਰ ਲਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਬਲੇਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਨਾਮ ਗੁਰਸਾਹਿਬ ਸਿੰਘ ਹੈ। ਫੋਨ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦਿਓ।
ਫੋਨ ਨੰਬਰ ਹੈਗਾ ਪੰਜ ਸੱਤ ਦੋ ਨੌਂ ਨੌਂ ਪੰਜ ਚਾਰ ਚਾਰ ਅਠਾਈ।
ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।